ਅਸੀਂ ਜੀ ਹੁਸ਼ਿਆਰਪੁਰ ਤੋਂ ਆ ਰਹੇ ਸੀਗੇ ਜਦੋਂ ਇਸ ਜਗ੍ਹਾ ਤੇ ਅਸੀਂ ਆਏ ਅਸੀਂ ਗੱਡੀ ਮੋੜੀ ਆਪਣੇ ਪਿੰਡ ਵੱਲ ਨੂੰ ਤਾਂ ਪਿੱਛੋਂ ਗੱਡੀ ਇੱਕ ਆ ਰਹੀ ਸੀ ਰੌਂਗ ਸਾਈਡ ਲਿਆ ਕੇ ਉਹਨਾਂ ਪਿੱਛੋਂ ਸਾਡੀ ਗੱਡੀ ਦੇ ਵਿੱਚ ਗੱਡੀ ਮਾਰ ਲੱਗਾ ਉਹ ਵੀ ਹੁਸ਼ਿਆਰਪੁਰ ਤੋਂ ਆ ਰਹੀ ਸੀ ਉਹ ਪਿੱਛੇ ਸ਼ਾਇਦ ਜੰਮੂ ਤੋਂ ਆ ਰਹੇ ਸੀਗੇ ਅੱਗੇ ਜਾਣਾ ਸੀ ਉਹਨਾਂ ਹੀ ਸ਼ਾਇਦ ਬਲਾਚੌਰ ਸਾੜ ਹਾਲਤ ਕਿਸ ਤਰ੍ਹਾਂ ਦੀ ਸੀ ਉਹਨਾਂ ਦੀ ਜੇ ਕਿੰਨੀ ਹਾਲਤ ਤਾਂ ਜੀ ਠੀਕ ਸੀਗੀ ਤੇ ਹੁਣ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਹਾਂ ਜੀ ਹਾਂ ਜੀ ਹੁਣ ਹਸਪਤਾਲ ਦੋਨੋਂ ਪਾਰਟੀਆਂ ਆਈਆਂ ਸੀ ਉਦੋਂ ਠੀਕ ਠਾਕ ਆ ਦੋਨੋਂ ਤੇ ਇੱਕ ਬਜ਼ੁਰਗ 60 ਸਾਲ ਦਾ ਉਦੇ ਟੂਲੇ ਤੇ ਆਸਟ ਥੋੜੀ ਐਕਸ-ਰੇ ਚ ਆਇਆ ਥੋੜਾ ਫ੍ਰੈਕਚਰ ਟੋਟਲ ਦੋ ਇੱਕ ਪਾਸੇ ਇੱਕ ਪਾਰਟੀ ਦੇ ਸੀ ਚਾਰ ਦੂਸਰੇ ਪਾਸੇ ਦੇ ਸੀ ਇਹ ਦੋਨਾਂ ਨੂੰ ਰੈਫਰ ਕੀਤਾ ਜਾ ਇੱਕ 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 ਮਰੀਜ਼ ਨੂੰ ਕੀਤਾ ਵਾ ਜੀ ਕੀ ਨਾਂ ਤੁਹਾਡਾ ਸਤਿੰਦਰਪਾਲ ਸਿੰਘ ਸਨ ਆਫ ਕਮਲਜੀਤ ਸਿੰਘ ਪਿੰਡ ਲੰਗਰੀ ਜੀ ਸਟਰਾ ਐਕਸੀਡੈਂਟ ਹੋਇਆ ਹੈ ਅਸੀਂ ਜੀ ਹੁਜਾਰਪੁਰ ਤੋਂ ਆ ਰਹੇ ਸੀਗੇ ਜਦੋਂ ਇਸ ਜਗ੍ਹਾ ਤੇ ਅਸੀਂ ਆਏ ਅਸੀਂ ਗੱਡੀ ਮੋੜੀ ਆਪਣੇ ਪਿੰਡ ਵੱਲ ਨੂੰ ਤਾਂ ਪਿੱਛੋਂ ਗੱਡੀ ਇਹ ਕਾਰ ਇਹ ਵੀ ਰੌਂਗ ਸਾਈਡ ਲਿਆ ਕੇ ਉਹਨਾਂ ਪਿੱਛੇ ਸਾਡੀ ਗੱਡੀ ਦੇ ਵਿੱਚ ਗੱਡੀ ਮਾਰੀ ਉਹ ਉਹ ਵੀ ਸ਼ਹਿਰਪੁਰ ਤੋਂ ਆ ਰਹੀ ਸੀ ਉਹ ਪਿੱਛੇ ਸ਼ਾਇਦ ਜੰਮੂ ਤੋਂ ਆ ਰਹੇ ਸੀ ਕਿ ਅੱਗੇ ਜਾਣਾ ਸੀ ਉਹ ਨਹੀਂ ਸ਼ਾਇਦ ਬਲਾਚੌਰ ਸਾਡ ਹਾਲਤ ਕਿਸ ਤਰ੍ਹਾਂ ਦੀ ਸੀ ਦੀ ਦੇਖੋ ਹਾਲਤ ਤਾਂ ਜੀ ਠੀਕ ਸੀਗੀ ਤੇ ਹੁਣ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਹਾਂਜੀ ਹੁਣ ਹਸਪਤਾਲ ਤੋਂ ਨੂੰ ਪਾਰਟੀਆਂ ਆਈਆਂ ਸੀ ਉਹਦਾ ਠੀਕ ਠਾਕ ਆ ਦੋਨੋਂ ਤੇ ਇੱਕ ਬਜ਼ੁਰਗ 66 ਸਾਲ ਦਾ ਉਹਦੇ ਚੂਲੇ ਤੇ ਆ ਸੱਟ ਥੋੜੀ ਐਕਸ-ਰੇ ਚ ਆਇਆ ਥੋੜਾ ਫ੍ਰੈਕਚਰ ਉਹ ਰੈਫਰ ਕਰਤਾ ਸਾਡੀ ਵਾਲੇ ਡਾਕਟਰ ਸਾਹਿਬ ਕਿ ਕਿੰਨੇ ਪੇਸ਼ੈਂਟ ਸੀਗੇ ਟੋਟਲ ਟੋਟਲ 2 ਇੱਕ ਪਾਸੇ ਇੱਕ ਪਾਰਟੀ ਦੇ ਸੀ ਚਾਰ ਦੂਸਰੇ ਪਾਸੇ ਦੇ ਸੀ ਇਹ ਦੋਨਾਂ ਨੂੰ ਰੈਫਰ ਕੀਤਾ ਜਾ ਇੱਕ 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 ਮਰੀਜ਼ ਨੂੰ ਕੀਤਾ ਵਾ ਜੀ ਕੀ ਨਾਂ ਤੁਹਾਡਾ ਸਤਿੰਦਰਪਾਲ ਸਿੰਘ ਸਨੋਂ ਕਮਲਜੀਤ ਸਿੰਘ ਪਿੰਡ ਲੰਗਰੀ ਜੀ ਅਕਸੀਡੈਂਟ ਹੋਇਆ ਇਹ ਅਸੀਂ ਜੀ ਹੁਸ਼ਿਆਰਪੁਰ ਤੋਂ ਆ ਰਹੇ ਸੀਗੇ ਜਦੋਂ ਇਸ ਜਗ੍ਹਾ ਤੇ ਅਸੀਂ ਆਏ ਅਸੀਂ ਗੱਡੀ ਮੋੜੀ ਆਪਣੇ ਪਿੰਡ ਵੱਲ ਨੂੰ ਤਾਂ ਪਿੱਛੋਂ ਗੱਡੀ ਇਹ ਕਾਰ ਇਹ ਵੀ ਰੌਂ ਸਾਈਡ ਲਿਆ ਕੇ ਉਹਨਾਂ ਪਿੱਛੋਂ ਸਾਡੀ ਗੱਡੀ ਦੇ ਵਿੱਚ ਗੱਡੀ ਮਾਰ ਉਹ ਉਹ ਵੀ ਸ਼ਹਿਰਪੁਰ ਤੋਂ ਆ ਰਹੀ ਸੀ ਉਹ ਪਿੱਛੇ ਸ਼ਾਇਦ ਜੰਮੂ ਤੋਂ ਆ ਰਹੇ ਸੀ ਕਿ ਅੱਗੇ ਜਾਣਾ ਸੀ ਉਹ ਨਹੀਂ ਸ਼ਾਇਦ ਬਲਾਚੌਰ ਸਾੜ। ਹਾਲਤ ਕਿਸ ਤਰ੍ਹਾਂ ਦੀ ਸੀ ਉਹਦੀ ਜਦੋਂ ਉਹ ਆਇਆ ਹਾਲਤ ਤਾਂ ਜੀ ਠੀਕ ਸੀਗੀ। ਤੇ ਹੁਣ ਉਹਨਾਂ ਨੂੰ ਹਸਪਤਾਲ ਲੈ ਗਏ ਹਾਂ ਜੀ ਹੁਣ ਹਸਪਤਾਲ। ਦੋਨੋਂ ਪਾਰਟੀਆਂ ਆਈਆਂ ਸੀ ਉੱਦਾਂ ਠੀਕ ਠਾਕ ਆ ਦੋਨੋਂ ਤੇ ਇੱਕ ਬਜ਼ੁਰਗ ਗਾ 60 ਸਾਲ ਦਾ ਉਹਦੇ ਚੂਲੇ ਤੇ ਆ ਸੱਟ ਥੋੜੀ ਐਕਸ-ਰੇ ਚ ਆਇਆ ਥੋੜਾ ਫ੍ਰੈਕਚਰ ਉਹ ਰੈਫਰ ਕਰਤਾ ਸਾਡੀ ਵਾਲੇ ਰਾਠਸਾਂ ਕੋ ਤੇ ਕਿ ਕਿੰਨੇ ਪੇਸ਼ੈਂਟ ਸੀਗੇ ਟੋਪਰ ਟੋਟਲ 2 ਇੱਕ ਪਾਸੇ ਇੱਕ ਪਾਰਟੀ ਦੇ ਸੀ ਚਾਰ ਦੂਸਰੇ ਪਾਸੇ ਦੇ ਸੀ ਤੇ ਦੋਨਾਂ ਨੂੰ ਰੈਫਰ ਕੀਤਾ ਜਾ ਇੱਕ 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 ਮਰੀਜ਼ ਨੂੰ ਕੀਤਾ ਵਾ ਜੀ ਕੀ ਨਾਂ ਤੁਹਾਡਾ ਸਤਿੰਦਰਪਾਲ ਸਿੰਘ ਸਨੋਂ ਕਮਲਜੀਤ ਸਿੰਘ ਪਿੰਡ ਲੰਗਰੀ ਜੀ ਅਕਸੀਡੈਂਟ ਹੋਇਆ ਹੈ ਅਸੀਂ ਜੀ ਹੁਸ਼ਿਆਰਪੁਰ ਤੋਂ ਆ ਰਹੇ ਸੀਗੇ ਜਦੋਂ ਇਸ ਜਗ੍ਹਾ ਤੇ ਅਸੀਂ ਆਏ ਅਸੀਂ ਗੱਡੀ ਮੋੜੀ ਆਪਣੇ ਪਿੰਡ ਵੱਲ ਨੂੰ ਤਾਂ ਪਿੱਛੋਂ ਗੱਡੀ ਇਹ ਕਾਰ ਇਹ ਵੀ ਰੋਂਗ ਸਾਈਡ ਲਿਆ ਕੇ ਉਹਨੂੰ ਪਿੱਛੋਂ ਸਾਡੀ ਗੱਡੀ ਦੇ ਵਿੱਚ ਗੱਡੀ ਮਾਰ ਉਹ ਵੀ ਹੁਸ਼ਿਆਰਪੁਰ ਤੋਂ ਆ ਰਹੀ ਸੀ ਉਹ ਪਿੱਛੇ ਸ਼ਾਇਦ ਜੰਮੂ ਤੋਂ ਆ ਰਹੇ ਸੀਗੇ ਅੱਗੇ ਜਾਣਾ ਸੀ ਉਹਨੂੰ ਸ਼ਾਇਦ ਬਲਾਚੌਰ ਸਾਈਡ ਹਾਲਤ ਕਿਸ ਤਰ੍ਹਾਂ ਦੀ ਸੀ ਉਹਦੀ ਜਿੱਦਾਂ ਦੀ ਹਾਲਤ ਤਾਂ ਠੀਕ ਸੀਗੀ ਤੇ ਹੁਣ ਉਹਨਾਂ ਨੂੰ ਹਸਪਤਾਲ ਲੈ ਗਏ ਹਾਂਜੀ ਹੁਣ ਆਪਾਂ ਦੋਨੋਂ ਪਾਰਟੀਆਂ ਆਈਆਂ ਸੀ ਉਦੋਂ ਠੀਕ ਠਾਕ ਆ ਦੋਨੋਂ ਤੇ ਇੱਕ ਬਜ਼ੁਰਗ ਗਾ 60 ਸਾਲ ਦਾ ਉਹਦੇ ਚੂਲੇ ਤੇ ਆ ਸੱਟ ਥੋੜੀ ਐਕਸ-ਰੇ ਚ ਆਇਆ ਥੋੜਾ ਫ੍ਰੈਕਚਰ ਉਹ ਰੈਫਰ ਕਰਤਾ ਹੱਡੀ ਵਾਲੇ ਡਾਕਟਰਾਂ ਕੋਲ ਤੇ ਕਿ ਕਿੰਨੇ ਪੇਸ਼ੈਂਟ ਸੀਗੇ ਟੋਟਲ ਟੋਟਲ 2 ਇੱਕ ਪਾਸੇ ਇੱਕ ਪਾਰਟੀ ਦੇ ਸੀ 4 ਦੂਸਰੇ ਪਾਸੇ ਸੀਗੇ ਇਹ ਦੋਨੋਂ ਰੈਫਰ ਕੀਤਾ ਜਾਇਆ ਇੱਕ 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 ਮਰੀਜ਼ ਨੂੰ ਕੀਤਾ